ਮਹਾਰਾਜ ਜੀ ਕਹਿੰਦੇ, ਆਪਾਂ ਨੂੰ ਇੱਕ ਦੁੱਖ ਹੈ, ਉਸ ਦੁੱਖ ਦਾ ਕਰਕੇ ਹੀ ਆਪਣੀ ਬੋਲੀ ਹੋਰ ਹੈ, ਆਪਣੇ ਅਸਲੀ ਆਪੇ ਦੀ ਬੋਲੀ ਹੋਰ ਹੈ। ਉਸ ਦੁੱਖ ਦਾ ਕਾਰਨ ਹੀ ਆਪਾਂ ਅੰਦਰੋਂ ਆਈ ਗੱਲ ਨੂੰ ਸੁਣ ਨਹੀਂ ਸਕਦੇ, ਕਿਉਂਕਿ ਉਹ ਆਪਣੀ ਬੋਲੀ ਵਿੱਚ ਨਹੀਂ ਹੈ। ਮਹਾਰਾਜ ਜੀ ਕਹਿੰਦੇ ਕਿ ਆਪਾਂ ਨੂੰ ਇੱਕ ਦੁੱਖ ਹੈ, ਉਸ ਦੁੱਖ ਦਾ ਕਰਕੇ ਆਪਣੀ ਸੁਰਤੀ ਵੰਡੀ ਹੋਈ, ਤੇ ਸੁਰਤੀ ਵੰਡੀ ਹੋਈ ਹੋਣ ਕਰਕੇ ਸਾਰੀਆਂ ਸਾਰੀਆਂ ਹੀ ਮੁਸ਼ਕਲਾਂ ਪੈਦਾ ਹੋ ਗਈਆਂ ਤੇ ਆਪਣੀ ਬੋਲੀ ਮੁਸ਼ਕਲਾਂ ਭਰੀ ਹੈ। ਇੱਕ ਜ਼ਿੰਦਗੀ ਜਿਹਦੇ ਵਿੱਚ ਸੁਪਨੇ ਹਨ ਜਿਹੜੇ ਕਦੀ ਪੂਰੇ ਨਹੀਂ ਹੁੰਦੇ, ਅਸਲੀਅਤ ਕੁਝ ਹੋਰ ਰਹਿ ਜਾਂਦੀ ਹੈ। ਸੁਪਨਿਆਂ ਵਿੱਚ ਹੀ ਆਪਾਂ ਵੱਡੀਆਂ ਵੱਡੀਆਂ ਖੁਸ਼ੀਆਂ ਦੇਖਦੇ ਹਾਂ, ਪਰ ਅਸਲੀ ਜ਼ਿੰਦਗੀ ਵਿੱਚ ਉਹ ਬਾਹਰੋਂ ਕੋਈ ਖੁਸ਼ੀ ਨਹੀਂ ਮਿਲਦੀ। ਤੋ ਦੁੱਖ ਦਾ ਕਰਕੇ ਆਪਣੀ ਬੋਲੀ ਦੁੱਖਾਂ ਵਾਲੀ, ਕਿਉਂਕਿ ਆਪਣੀ ਜ਼ਿੰਦਗੀ ਵਿੱਚ ਦੁੱਖ ਕੱਟਦੇ ਹਾਂ ਤੇ ਆਪਾਂ ਉਸ ਪ੍ਰੀਤਮ ਦੀ ਬੋਲੀ ਨੂੰ ਸਮਝ ਨਹੀਂ ਸਕਦੇ। ਔਰ ਜਿਸ ਦਿਨ ਜਦੋਂ ਆਪਾਂ ਆਪਣੇ ਅੰਦਰ ਵੈਰਾਗ ਪੈਦਾ ਹੁੰਦਾ ਤੇ ਉਹ ਕਿਰਪਾ ਕਰਦਾ ਤੇ ਆਪਾਂ ਨੂੰ ਅੰਦਰੋਂ ਆਈ ਗੁਰਬਾਣੀ ਸੁਣਨ ਲੱਗਦੀ ਤੇ ਅਹਿਸਾਸ ਹੁੰਦਾ, ਅਹਿਸਾਸ, ਉਹ ਚੀਜ਼ ਆਪਣੇ ਅੰਦਰ ਬੈਠ ਜਾਂਦੀ ਕਿ ਇਹ ਤੇ ਸਾਰੀ ਗੱਲ ਹੀ ਮੇਰੇ ਬਾਰੇ ਸੀ, ਮੇਰੇ ਬਾਰੇ ਕਿ ਅਸਲੀ ਆਪੇ ਤੋਂ ਬਿਨਾਂ ਸੁੱਖ ਨਹੀਂ, ਸੁਖੀ ਨਹੀਂ ਹੋ ਸਕਦੇ। ਤੇ ਹੈਰਾਨ ਹੋਵਾਂਗੇ ਜਿਸ ਦਿਨ ਸੁਣ ਜੋ ਕਿ ਇਹ ਤੇ ਗੱਲ ਮੇਰੇ ਬਾਰੇ ਸੀ, ਮੇਰੇ ਸੁੱਖਾਂ ਬਾਰੇ ਸੀ, ਮੇਰੀਆਂ ਖੁਸ਼ੀਆਂ ਬਾਰੇ ਸੀ, ਤੇ ਮੈਂ ਇਹਦੇ ਤੋਂ ਬਚਦਾ ਰਿਹਾ, ਤੇ ਮੈਂ ਇਹਦੇ ਤੋਂ ਬਚਦਾ ਰਿਹਾ। ਫਿਰ ਰੋਣਾ ਆਏਗਾ।
ਸ਼ਬਦੇ ਹੀ ਤੇ ਸਹਿਜ ਉਪਜੈ, ਸਹਿਜ ਪਿਆਰ ਬੈਰਾਗ। ਫਿਰ ਉਹ ਵੈਰਾਗ ਕਿ ਮੇਰੇ ਪ੍ਰੀਤਮ, ਮੈਂ ਤੇਰੇ ਨਾਲ ਕੀ ਕੀਤਾ, ਮੈਂ ਆਪਣੇ ਆਪ ਨਾਲ ਕੀ ਕੀਤਾ। ਮੈਂ ਤੇਰੇ ਨਾਲ ਕੀ ਕੀਤਾ, ਮੈਂ ਆਪਣੇ ਆਪ ਨਾਲ ਕੀ ਕੀਤਾ। ਜਿੰਨਾ ਚਿਰ ਆਪਾਂ ਹਉਮੈ ਵਿੱਚੋਂ ਜੀਂਦੇ ਹਾਂ ਜੀ, ਜਿੰਨਾ ਚਿਰ ਆਪਾਂ ਮਨ ਵਿੱਚੋਂ ਜੀਂਦੇ ਹਾਂ, ਜਿੰਨਾ ਚਿਰ ਆਪਾਂ ਬਾਹਰਲੀ ਜ਼ਿੰਦਗੀ ਜੀਂਦੇ ਰਹਿੰਦੇ, ਬਾਹਰ ਰਹਿ ਕੇ, ਓਨਾ ਚਿਰ ਆਪਣੀ ਜ਼ਿੰਦਗੀ ਇੱਕ ਨਕਲੀ ਜ਼ਿੰਦਗੀ ਹੁੰਦੀ। ਕੱਲ੍ਹ ਇੱਕ ਬੇਟੀ ਦਾ ਨੋਟ ਸਾਨੂੰ ਮਿਲਿਆ, ਛੋਟਾ ਜਿਹਾ। ਉਹਦੀ ਬਹੁਤੀ ਉਮਰ ਵੀ ਨਹੀਂ, ਪਰ ਸਿਆਣਪ ਬੇਹੱਦ। ਉਸ ਨੋਟ ਦਾ ਜੋ ਸੈਂਟਰਲ ਪੁਆਇੰਟ ਸੀ ਕਿ ਬਾਬਾ ਜੀ, ਮੈਂ ਨਾਟਕ ਕਰਦੀ ਹਾਂ, ਮੈਂ ਨਾਟਕ ਕਰਦੀ ਹਾਂ ਕਿ ਮੈਂ ਬਹੁਤ ਚੰਗੀ ਹਾਂ, ਮੈਂ ਚੰਗੀ ਨਹੀਂ ਹਾਂ, ਮੈਂ ਨਾਟਕ ਕਰਦੀ। ਆਪਣੇ ਆਪ ਨਾਲ ਇੰਨੀ ਇਮਾਨਦਾਰੀ ਕਿ ਦੁਨੀਆ ਦੇ ਸਾਹਮਣੇ ਆਪਣੇ ਆਪ ਨੂੰ ਨਿਰਬਸਤਰ, ਨਿਰਬਸਤਰ ਕਰ ਦੇਣਾ, ਮੈਂ ਆਹ ਹਾਂ। ਆਪਣੀ ਜ਼ਿੰਦਗੀ ਓਨਾ ਚਿਰ ਨਕਲੀ ਰਹਿ ਗਈ। ਆਪਾਂ ਨੂੰ ਕੁਛ ਵੀ ਅੰਦਰਲੀ ਦੁਨੀਆ ਦਾ ਨਹੀਂ ਪਤਾ ਲੱਗ ਸਕਦਾ, ਆਪਾਂ ਨੂੰ ਕੁਛ ਵੀ ਆਪਣੇ ਅਸਲੀ ਆਪੇ ਦਾ ਪਤਾ ਨਹੀਂ ਲੱਗ ਸਕਦਾ। ਔਰ ਜਿੰਨਾ ਚਿਰ ਆਪਾਂ ਨੂੰ ਅੰਦਰਲੀ ਦੁਨੀਆ ਦਾ ਨਹੀਂ ਪਤਾ ਲੱਗ ਜਾਂਦਾ, ਓਨਾ ਚਿਰ ਆਪਾਂ ਨੂੰ ਬਾਹਰਲੀ ਦੁਨੀਆ ਦਾ ਕੁਛ ਪਤਾ ਨਹੀਂ ਲੱਗ ਸਕਦਾ ਇਹ ਕੀ ਹੈ। ਰਾਮੋ ਰਾਮ ਨਾਮ ਜਪਿਆ, ਦੁੱਖ ਕਿਲਵਿਖ ਨਾਸ ਗਵਾਇਆ ਰਾਮ। ਦੁੱਖ ਤੇ ਕਿਲਵਿਖ। ਮਹਾਰਾਜ ਜੀ ਕਹਿੰਦੇ ਕਿ ਨਾਮ ਜਪਣ ਨਾਲ, ਪਰਮਾਤਮਾ ਨੂੰ ਮਹਿਸੂਸ ਕਰਨ ਨਾਲ ਆਪਣਾ ਜੋ ਹਉਮੈ ਦਾ ਰੋਗ ਸੀ, ਉਹ ਵੀ ਖਤਮ ਹੁੰਦਾ ਤੇ ਨਾਲ ਪਾਪ ਜਿੰਨੇ ਸੀ, ਉਹ ਖਤਮ ਹੋ ਜਾਂਦੇ। ਪਾਪ ਕੀ ਹੈ? ਜਿਹੜਾ ਵੀ ਕੰਮ ਆਪਾਂ ਨੂੰ ਪਰਮਾਤਮਾ ਤੋਂ ਦੂਰ ਕਰਦਾ, ਆਪਣੀ ਆਤਮਾ ਤੋਂ ਦੂਰ ਕਰਦਾ, ਉਹ ਪਾਪ ਹੈ।
ਤੇ ਜਿੰਨਾ ਚਿਰ ਆਪਾਂ ਨੂੰ ਭੁੱਲਿਆ ਰਹਿੰਦਾ ਹੈ ਕਿ ਮੈਂ ਕੌਣ ਹਾਂ, ਆਪਾਂ ਅੰਦਰ ਨਾਲ ਕਨੈਕਸ਼ਨ ਨਹੀਂ ਬਣਾ ਕੇ ਰੱਖਦੇ, ਉਹ ਸਾਰਾ ਟਾਈਮ ਆਪਣੇ ਕੋਲੋਂ ਕੀ ਹੁੰਦਾ ਜੀ? ਪਾਪ, ਪਾਪ। ਉਹ ਸਾਰਾ ਟਾਈਮ ਪਾਪ। ਤੇ ਮਹਾਰਾਜ ਜੀ ਕਹਿੰਦੇ, ਹੁਣ ਪਾਪ ਹੋਣੋਂ ਖਤਮ ਹੋ ਗਿਆ, ਤੇ ਜੇ ਤੂੰ ਗਾਂਹ ਪਾਪ ਨਾ ਕਰੇ ਤੇ ਤੇਰੇ ਪੁਰਾਣੇ ਪਾਪ ਸਾਰੇ ਮਾਫ ਹੋ ਗਏ, ਸ਼ਰਤ ਇਸ ਤੇ ਕਿ ਗਾਂਹ ਪਾਪ ਨਾ ਕਰੇ। ਕਹਿੰਦੇ, ਨਾਨਕ ਹਉਮੈ ਰੋਗ ਬੁਰੇ। ਹਾਂਜੀ, ਡੁੱਬਣਾ ਜੀ ਪਲੀਜ਼। ਹਾਂਜੀ, ਅੰਦਰ ਤੁਸੀਂ ਡੁੱਬਦੇ ਰਹਿਣਾ। ਤੇ ਨਾਨਕ ਹਉਮੈ ਰੋਗ ਬੁਰੇ। Maharaj Ji says that the disease of ego is the worst disease of all the diseases. ਜਹ ਦੇਖਾਂ ਤਹ ਏਕਾ ਬੇਦਨ। How beautiful. ਕਹਿੰਦੇ ਜਿੱਥੇ ਵੀ ਦੇਖਦੇ ਇਹੋ ਹੀ ਪੀੜ ਹੈ ਹਰ ਇੱਕ ਨੂੰ। ਜਹ ਦੇਖਾਂ ਤਹ ਏਕਾ ਬੇਦਨ, ਆਪੇ ਬਖਸ਼ੈ ਸ਼ਬਦ ਧੁਰੇ। ਕਹਿੰਦੇ ਹਰ ਇੱਕ ਨੂੰ ਇਹੀ ਬਿਮਾਰੀ ਹੈ। ਜਿਹੜੇ ਜਾਗ ਪੈਂਦੇ ਹਨ, ਉਹਦਾ ਬੋਲ ਸੁਣ ਕੇ, ਆਪੇ ਬਖਸ਼ੈ ਸ਼ਬਦ ਧੁਰੇ। ਉਹਦੇ ਬੋਲ ਸੁਣ ਕੇ ਜਿਹੜੇ ਜਾਗ ਪੈਂਦੇ, ਉਹਨਾਂ ਨੂੰ ਉਹ ਬਖਸ਼ ਲੈਂਦਾ ਹੈ ਤੇ ਧੁਰ ਦੇ ਨਾਲ ਮਿਲਾ ਦਿੰਦਾ ਹੈ। ਧੁਰਾ ਹੁੰਦਾ ਜੀ ਜੋ ਪਹੀਆ ਹੁੰਦਾ, ਪਹੀਆ ਘੁੰਮਦਾ ਰਹਿੰਦਾ, ਉਹਦਾ ਇੱਕ ਧੁਰਾ ਜਿਹਦੇ ਦੁਆਲੇ ਘੁੰਮਦਾ ਹੈ ਉਹ ਮੈਟਲ ਦਾ, ਉਸ ਨੂੰ ਐਕਸਿਸ ਕਹਿੰਦੇ। ਐਕਸਿਸ ਦਾ ਬਾਹਰਲਾ ਹਿੱਸਾ ਵੀ ਘੁੰਮਦਾ ਹੈ। ਐਕਸਿਸ ਦਾ ਸੈਂਟਰ ਜੋ ਹੁੰਦਾ ਹੈ, ਇੱਕ ਬਹੁਤ ਬਰੀਕ ਜਿਹੀ ਸੈਂਟਰ, ਉਹ ਨਹੀਂ ਘੁੰਮਦਾ, ਉਹ ਉੱਥੇ ਰਹਿੰਦਾ ਹੈ, ਉਹ ਪਰਮਾਤਮਾ। ਬਾਕੀ ਸਭ ਕੁਝ ਘੁੰਮ ਰਿਹਾ ਹੈ, ਮਰਨ ਜੀਵਨ ਦੇ ਚੱਕਰਾਂ ਵਿੱਚ ਘੁੰਮੀ ਜਾਂਦਾ ਹੈ, ਉਹ ਪਰਮਾਤਮਾ ਨਹੀਂ ਘੁੰਮ ਰਿਹਾ।
ਧੁਰਾ। ਤੇ ਮਹਾਰਾਜ ਜੀ ਕਹਿੰਦੇ, ਉਹਨੂੰ ਉਹ ਬਖਸ਼ ਕੇ ਧੁਰੇ ਦੇ ਨਾਲ ਮਿਲਾ ਦਿੰਦਾ ਹੈ, ਜਿਹੜਾ ਫਿਰ ਅਸਲੀ ਆਪਾ ਹੋ ਗਿਆ ਤੇ ਮਰਨ ਜੀਵਨ ਤੋਂ। ਇਹ ਆਪਣੇ ਸਭ ਦੁੱਖਾਂ ਦਾ ਕਾਰਨ ਤੇ ਆਪਾਂ ਨੂੰ ਬਹੁਤ ਜਾਗਣਾ ਚਾਹੀਦਾ ਹੁਣ ਕਿ ਮੈਂ ਹਉਮੈ ਤੋਂ ਛੁਟਕਾਰਾ ਪਾ ਕੇ ਸੁਖੀ ਹੋ ਜਾਣਾ ਹਮੇਸ਼ਾ ਲਈ।